ਇਹ ਨਹੀਂ ਪਤਾ ਕਿ ਮੈਂ ਉੱਠਾਂ 10 ਮਿੰਟ ਕੋ ਤੇ ਮਾਂ ਕਾਲਜ ਜਾਣ ਦੀ ਅੱਗ ਲੱਗੀ ਰਹਿੰਦੀ ਹੈ ਤੇ ਮੈਂ ਮਾਂ ਨਾਲ ਥੋੜਾ ਕੰਮ ਕਰਾਏ। ਮੇਰੇ ਕੋਲ ਨਹੀਂ ਹੁੰਦਾ, ਆਪੇ ਕਰਦੇ। ਇਹਨਾਂ ਦੀਆਂ ਫਰਮਾਇਸ਼ਾਂ ਸਾਰੀਆਂ ਪੂਰੀਆਂ ਕਰੋ, ਘਰ 'ਚ ਕੋਈ ਹੈਲਪ ਨਹੀਂ ਕਰਨੀ। ਹਰ ਵੇਲੇ ਆਪਣੇ ਜਾਣ ਦਾ ਹੀ ਲੱਗਾ ਰਹਿੰਦਾ, ਮੈਂ ਉੱਧਰ ਚੱਲੀ, ਮੈਂ ਉੱਧਰ ਜੇ, ਕਦੇ ਮੈਂ ਸਹੇਲੀਆਂ ਚੱਲੀ, ਕਦੇ ਮੈਂ ਕਾਲਜ ਚੱਲੀ ਹਾਂ। ਦੱਸ ਮੈਂ ਵਿਹਲੀ ਹਾਂ? ਕਰੇ ਨਾ ਕਰੇ ਆ ਕੇ ਆਪੇ। ਇਹਨਾਂ ਦੀ ਉਮਰ 'ਚ ਅਸੀਂ ਕਿੰਨਾ ਕਿੰਨਾ ਕੰਮ ਆਪਣੀਆਂ ਮਾਵਾਂ ਨਾਲ ਕਰਾਈਦਾ ਸੀ। ਪਤਾ ਸੀ ਅਸੀਂ ਜਾਣਾ ਕਾਲਜ, ਸਕੂਲ ਜਾਣਾ, ਆਪਣੀ ਹੈਲਪ ਕਰਾ ਕੇ ਜਾਈਏ ਨਾ। ਮਾਂ ਕਿੱਥੇ ਇਕੱਲੀ ਲੱਗੀ ਰਹੀ, ਫਿਰ ਇਹਨੂੰ ਆਪਣੇ ਨੀਂਦਰਾ ਹੀ ਨਹੀਂ ਪੂਰਾ ਦਾ ਹੁੰਦਾ। ਫਿਰ ਕਿੰਨੀ ਕੁ ਨੀਂਦਰ ਆਉਂਦੀ ਹੈ? ਰਾਤ ਨੂੰ ਉਹ ਮੋਬਾਈਲ ਦੇਖਦੇ ਰਹਿਣਾ, ਸਵੇਰੇ ਉੱਠਣਾ ਨਹੀਂ। 12-12 ਵਜੇ ਤੱਕ ਮੋਬਾਈਲ ਹੀ ਤੱਕੀ ਜਾਣਾ। ਜਿੰਨਾ ਮਰਜ਼ੀ ਕਹਿ ਦੋ, ਨਹੀਂ ਸੌ ਜਾ, ਨਹੀਂ ਸੌ ਜਾ, ਸੁਣਨਾ ਹੀ ਨਹੀਂ। ਆਪਣਾ ਹੀ ਐ ਬਸ ਲੱਗਾ ਰਹਿੰਦਾ ਹਰ ਵੇਲੇ।
ਪੁਸ਼ਪਿੰਦਰ ਭੈਣ ਜੀ।
ਜਸਵੀਰ ਭੈਣ ਜੀ ਲੱਗਦੇ ਪਏ। ਆਇਓ, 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 ਆਇਓ ਜਸਵੀਰ ਭੈਣ ਜੀ, ਆਇਓ। ਆਇਓ, ਆਇਓ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ, ਆ ਭੈਣ ਆ।
ਕੀ ਹਾਲ ਚਾਲ?
ਸ਼ੁਕਰ ਹੈ, ਤੇਰੇ ਵੀ ਦਰਸ਼ਨ ਹੋਏ, ਆ ਜਾ।
ਦਰਸ਼ਨ ਕਾਹਦੇ, ਦਰਸ਼ਨ ਤਾਂ ਮੈਂ ਦੇਣ ਨੂੰ ਤਾਂ ਬੜੀ ਦੇਰ ਦੀ ਕਰਨ ਡਈ ਸੀ, ਪਰ ਘਰੋਂ ਟਾਈਮ ਨਹੀਂ ਲੱਗਦਾ ਹੈਗਾ ਭੈਣ ਜੀ। ਸਵੇਰੇ ਸਵੇਰੇ ਆ ਵਹੁਟੀ ਦਾ ਸੋਚਦੀ ਆ ਥੋੜਾ ਬਹੁਤਾ ਮੈਂ ਵੀ ਹੱਥ ਵਟਾ ਦਿਆ ਕਰਾਂ। ਉਹ 5 ਵਜੇ ਉੱਠ ਜਾਂਦੀ ਆ ਤੇ ਮੈਂ ਕਹਿੰਦੀ ਆ ਕਿ ਮੇਰੀ ਜਿਹੜੀ ਪੋਤਰੀ ਜਿੱਦ ਕਰਦੀ ਆ ਤੇ ਚੱਲ ਉਹ ਵਿਚਾਰੀ ਇਕੱਲੀ ਕਲਪ ਜਾਂਦੀ ਹੈਗੀ ਆ ਤੇ ਥੋੜੀ ਹੈਲਪ ਕਰਵਾ ਦੇਵਾਂ। ਸਿਆਪਾ ਤੇ ਵੇਲਾ ਸਾਨੂੰ ਤਾਂ ਇੰਗਲਿਸ਼ ਵੀ ਨਹੀਂ ਬੋਲਣੀ ਆਉਂਦੀ ਚੱਜ ਸਵਾਦ ਦੀ, ਤੇ ਪਰ ਕਿੱਥੇ ਪੋਤਰੀ ਮੇਰੀ ਐਡੀ ਢੀਠ ਆ ਨਾ, ਉਹ ਤਰ੍ਹਾਂ ਮੇਰੇ ਨਾਲ ਨਾ ਰਹਿੰਦੀ ਆ। ਤੇ ਬਸ ਉਹ ਤਾਂ ਹਰ ਕੰਮ ਕਹੂਗੀ ਆਪਣੀ ਮਾਂ ਨੂੰ, ਕਹੂਗੀ ਮੇਰਾ ਤੂੰ ਕਰ, ਤੂੰ ਕਰ। ਉਹ ਵੀ ਨਿਆਣੀ ਵਿਚਾਰੀ ਕੀ ਕਰੇ।
ਉਹ ਤੇ ਹੈ ਹੀ ਆ ਫਿਰ, ਪਰ ਭੈਣ ਜੀ ਕਰਾਉਣਾ ਹੀ ਪੈਂਦਾ ਜੀ, ਮੈਂ ਵੀ ਕਰਾਨੀ ਹਾਂ, ਮੈਂ ਵੀ ਕਰਾਨੀ ਹਾਂ। ਨੂੰਹ ਮੇਰੀ ਹੁਣ ਪੇਕੇ ਗਈ ਹੈ, ਛੁੱਟੀਆਂ ਸੀ ਹੁਣ 2 ਦਿਨ ਤੇ ਪੇਕੇ ਗਈ ਸੀ।
ਅੱਛਾ, ਅੱਛਾ।
ਹਾਂ, ਤੇ ਕਰਾਉਣਾ ਹੀ ਪੈਂਦਾ।
ਤਦ ਹੀ ਤੁਹਾਡੇ ਘਰੋਂ ਆਵਾਜ਼ ਨਹੀਂ ਸੀ ਆਣ ਡਈ, ਨਹੀਂ ਤਾਂ ਮਿਹਰ ਤਾਂ ਚੀਕਾਂ ਮਾਰਦੀ ਰਹਿੰਦੀ ਹੈਗੀ ਆ।
ਉਹ ਤੇ ਬਹੁਤ ਰਹਿੰਦੀ ਮਾਂ ਦੇ ਮਗਰ ਮਗਰ, ਬਸ ਜ਼ਬਰਦਸਤੀ ਫੜਨਾ ਪੈਂਦਾ ਜੋ ਕੰਮ ਕਰਦੀ ਹੈ। ਉਹ ਕਹਿੰਦੀ ਜਾਂ ਕੰਮ ਕਰਾ ਲਓ ਜਾਂ ਕੁੜੀ ਸਾਂਭ ਲਓ।
ਭੈਣ ਜੀ, ਇਹ ਤਾਂ ਗੱਲ ਤੁਹਾਡੀ ਨੂੰਹ ਨੇ 100 ਆਨੇ ਸਹੀ ਕਹੀ ਹੈ।
ਹੋਰ ਕੀ?
ਵੇਖੋ, ਜਾਂ ਉਹ ਬੱਚਾ ਸਾਂਭੇ ਤੇ ਜਾਂ ਉਹ ਕੰਮ ਕਰ ਲੇ।
ਉਹ ਤਾਂ ਕਹਿੰਦੀ ਹੈ ਰੋਟੀ ਖਾਣੀ।
ਇਹਦੇ ਚ ਗੁੱਸੇ ਨਾਰਾਜ਼ਗੀ ਵਾਲੀ ਕੋਈ ਗੱਲ ਨਹੀਂ।
ਕੋਈ ਨਾ ਗੁੱਸੇ ਨਾਰਾਜ਼ਗੀ।
ਪਹਿਲੇ ਹੀ ਬੱਚੇ ਸੀ, ਆ ਰੋਟੀ ਦੇ ਕੇ ਥੱਲੇ ਉਹ ਕੀ ਟਾਟ ਜਿਹਾ ਵਿਛਾਈਦਾ ਹੁੰਦੇ ਸੀ ਆਪਾਂ।
ਬੋਰੀ ਵਿਛਾ ਤੇ ਹੱਥ ਤੇ ਬਿਠਾ ਦੇਣਾ, ਚੱਲ।
ਬੋਰੀ ਵਿਛਾ ਕੇ ਅੱਜ ਕੱਲ ਦੇ ਬੱਚਿਆਂ ਦੇ ਇੱਕ ਪਾਸੇ ਮੋਬਾਈਲ ਲਾ ਦੋ ਤੇ ਦੂਜੇ ਪਾਸੇ ਗਰਾਈਆਂ ਮੂੰਹ ਚ ਪਾਈ ਜਾਓ।
ਇਹੀ ਕੁਛ ਕਰੀਦਾ ਜੇ, ਇਹੀ ਕੁਛ ਕਰੀਦਾ ਜੇ, ਰੋਜ਼ ਦਿਹਾੜੀ ਦਾ ਇਹੀ ਕੰਮ ਹੈ। ਜਾਂ ਬਸ ਇੱਕ ਠੂਸ ਦਿਓ ਫੀਡਰ ਮੂੰਹ ਦੇ ਵਿੱਚ, ਹੋਰ ਇਹੀ ਕੁਛ ਹੈਗਾ ਜੇ।
ਅੱਛਾ ਭੈਣ ਜੀ, ਮੈਂ ਜਾਣਾ ਫਿਰ, ਘਰ ਕੋਈ ਨਹੀਂ ਹੈਗਾ, ਵਹੁਟੀ ਗਈ ਥੋੜਾ ਜਿਹਾ ਬਾਜ਼ਾਰ, ਮੈਂ ਆਈ ਤੁਹਾਡੇ ਵਾਲੇ ਕੰਮ। ਮੈਂ ਸੋਨੀਆ ਨੂੰ ਇਹਨੇ ਫੋਨ ਕਰਨ ਡਈ ਸੀ ਤੇ ਸੋਨੀਆ ਕਹਿੰਦੀ, "ਆਂਟੀ ਜੀ, ਮੈਂ ਤੇ ਆ ਗਈ ਕਾਲਜ ਤੇ ਮੈਂ ਮੰਮੀ ਨਾਲ ਕਿੱਥੋਂ ਗੱਲ ਕਰਵਾਵਾਂ?" ਗੱਲ ਇਹ ਆ ਕਿ ਤਿੰਨ ਰਿਸ਼ਤੇ ਆਏ ਜੇ ਮੇਰੇ ਕੋਲ।
ਅੱਛਾ।
ਇੱਕ ਤਾਂ ਹੈਗੇ ਤਿੰਨ ਭੈਣ ਭਰਾ ਤੇ ਦੋ ਵਿਆਹੇ ਆ ਤੇ ਇੱਕ ਕੁਵਾਰਾ।
ਅੱਛਾ।
ਤੇ ਬਾਕੀ ਘਰ ਬਾਰ ਠੀਕ ਹੈਗਾ, ਵਧੀਆ ਘਰ ਪਰਿਵਾਰ ਆ। ਤੇ ਬਾਕੀ ਇਹ ਆ ਕਿ ਕੀ ਨਾਂ ਕਹਿੰਦੇ, ਉਹਨਾਂ ਦੇ ਚਾਚੇ ਤਾਏ ਵਿੱਚੇ ਹੀ ਰਹਿੰਦੇ।
ਰੋਟੀ ਉਹਨਾਂ ਦੀ ਇਕੱਠੀ ਆ।
ਜੁਆਇੰਟ ਫੈਮਿਲੀ ਹੋਈ ਨਾ।
ਭੈਣ ਜੀ, ਪਰਿਵਾਰ ਬਹੁਤ ਵਧੀਆ, ਬਹੁਤ ਵਧੀਆ ਪਰਿਵਾਰ ਆ। ਤੇ ਕਰਿਆਨੇ ਦੀ ਦੁਕਾਨ ਆ ਉਹਨਾਂ ਦੀ ਆਪਣੀ। ਦੂਜਾ ਮੁੰਡਾ ਹੈ, ਉਹ ਇੱਕ ਭੈਣ ਆ ਤੇ ਇੱਕ ਭਰਾ ਆ।
ਅੱਛਾ।
ਤੇ ਮੁੰਡੇ ਦਾ ਆਪਣਾ ਸਕੂਟਰਾਂ ਦਾ ਕੰਮ ਹੈਗਾ, ਵਰਕਸ਼ਾਪ ਜਿਹੜੀਆਂ ਬੱਚਿਆਂ ਨੇ ਖੋਲ੍ਹੀ ਹੁੰਦੀ ਆ, ਉਹ ਵੀ ਘਰ ਸੌਖਾ ਹੈਗਾ। ਪਿੱਛੇ ਉਹਨਾਂ ਦੇ ਦਾਦੇ ਦੀ ਜਾਇਦਾਦ ਸੀ ਬਥੇਰੀ।
ਅੱਛਾ।
ਤੇ ਉਹ ਉਹਨਾਂ ਕੋਲ ਹੈਗੇ ਮਤਲਬ
ਚੰਗੇ ਗੰਢੇ। ਰੱਜੇ ਪੁੱਜੇ।
ਹਾਂ, ਗੰਢੀ ਹੋਈ ਸਾਮੀ ਆ। ਦੁਕਾਨਾਂ ਉਹਨਾਂ ਨੇ ਪੂਰੀਆਂ ਕਿਰਾਏ ਤੇ ਦਿੱਤੀਆਂ ਆਪਣੀਆਂ ਮਹੱਲੇ 'ਚ ਉਹਨਾਂ ਨੇ, ਉਹ ਵੀ ਠੀਕ ਆ।
ਇਹ ਵਧੀਆ।
ਤੇ ਹਾਂਜੀ, ਇੱਕ ਮੁੰਡਾ ਹੈਗਾ ਜੇ, ਮਾਂ ਪੁੱਤ ਈ ਆ। ਤੇ ਮੁੰਡੇ ਨੇ ਮਿਹਨਤੀ ਆ, ਮੁੰਡਾ ਵੈਸ਼ਨੋ ਆ, ਮਾਂ ਵੀ ਬਹੁਤ ਚੰਗੀ ਆ। ਹੁਣੇ ਹੁਣੇ ਉਹਨੇ ਨਵਾਂ ਆਪਣਾ ਘਰ ਲਿਆ ਹੈਗਾ।
ਅੱਛਾ।
ਪਰ ਪਰਿਵਾਰ ਵਧੀਆ ਭੈਣ ਜੀ ਉਹ ਵੀ। ਮੈਂ ਤਾਂ ਉਹਨਾਂ ਨੂੰ ਪਰਸਨਲ ਤੌਰ ਤੇ ਆਪਣਾ ਜਾਣਦੀ ਆ ਤੇ ਬਹੁਤ ਵਧੀਆ ਪਰਿਵਾਰ। ਚਲੋ, ਦੂਜੇ ਵੀ ਵਧੀਆ, ਪਰ ਉਹ ਰਿਸ਼ਤੇ ਮੈਨੂੰ ਕਿਸੇ ਨੇ ਦੱਸੇ ਹੈਗੇ ਆ। ਤੁਹਾਨੂੰ ਪਤਾ, ਮੈਂ ਭੈਣ ਜੀ ਰਿਸ਼ਤੇ ਕਰਵਾਉਣੀ ਟਾਈਮ ਪਾਸ ਵਾਸਤੇ।
ਨਹੀਂ, ਉਹ ਤੇ
ਹੈ, ਉਹ ਇੱਕ ਦੂਜੀਆਂ ਭੈਣਾਂ, ਕਿਸੇ ਨੂੰ ਕੁਝ ਪਤਾ ਲੱਗਦਾ, ਕਿਸੇ ਨੂੰ ਕੁਝ ਪਤਾ ਲੱਗ, ਆਪਾਂ ਫਿਰ ਗੱਲ ਕਰ ਲੈਂਦੇ।
ਗੱਲ ਕਰ ਲਈ।
ਤੇ ਮੈਂ ਤੁਹਾਡੇ ਕੋਲ ਆਈ ਆ, ਕੱਲ੍ਹ ਨੂੰ ਫੇਰ ਤੁਸੀਂ ਮੈਨੂੰ ਇਹ ਨਾ ਕਿਹੋ ਕਿ ਮੈਨੂੰ ਜਸਬੀਰ ਭੈਣ ਜੀ ਦੱਸਿਆ ਕਿਉਂ ਨਹੀਂ। ਵੇਖੋ, ਅੱਗੇ ਵੀ ਮੈਂ ਤੁਹਾਨੂੰ ਦੱਸਿਆ ਸੀ ਤੇ ਤੁਸੀਂ ਮੈਨੂੰ ਉਸ ਰਿਸ਼ਤੇ ਦਾ ਜਵਾਬ ਨਹੀਂ ਦਿੱਤਾ, ਉਹ ਮੁੰਡੇ ਦਾ ਰਿਸ਼ਤਾ ਹੋ ਗਿਆ।
ਉਹ ਕੁੜੀ ਹਾਂ ਕਰੇ ਤੇ ਤਦ ਹੈ ਨਾ। ਦੱਸਣੀ ਆ ਮੰਮੀ, ਦੱਸਣੀ ਆ, ਥੋੜ੍ਹੀ ਦੇਰ ਠਹਿਰ ਜਾਓ। ਅਜੇ ਕਿਹੜੀ ਮੇਰੀ ਉਮਰ ਹੋਈ ਨਾ, ਮੈਂ ਆਪਣੇ ਝੋਲੀ 'ਚ ਬਿਠਾ ਛੱਡਣਾ ਇਹਨੂੰ ਸਾਰੀ ਉਮਰ, ਇੱਕ ਗੱਲ ਸੋਚ।
ਭੈਣਾ, ਧੀਆਂ ਨੂੰ ਝੋਲੀ 'ਚ ਬਹਾਓ, ਪਰ ਬਿਠਾਇਆ ਨਹੀਂ ਜਾਂਦਾ।
ਹਾਂ, ਤੇ ਹੋਰ ਕੀ, ਜਾਵੇ ਤੇ ਮੇਰੇ ਸਿਰੋਂ ਜ਼ਿੰਮੇਵਾਰੀ। ਤੈਨੂੰ ਪਤਾ ਮੇਰੇ ਵੀ ਗੋਡੇ ਸ਼ੋਡੇ ਕੰਮ ਨਹੀਂ ਕਰਦੇ। ਮੈਂ ਕਹਿੰਦੀ ਆਪਣੇ ਘਰ ਜਾਵੇ ਤੇ ਠੀਕ ਹੈ।
ਇਹ ਤਾਂ ਭੈਣ ਜੀ ਹੁਣ ਤੁਹਾਡੇ ਘਰ ਦਾ ਮਸਲਾ, ਮੇਰਾ ਫਰਜ਼ ਸੀ ਤੁਹਾਨੂੰ ਦੱਸਣਾ। ਬਾਕੀ ਜਿਸ ਤਰ੍ਹਾਂ ਅੱਗੇ ਰਿਸ਼ਤਾ ਹੱਥੋਂ ਨਿਕਲ ਗਿਆ ਨਾ, ਮੈਂ ਨਹੀਂ ਚਾਹੁੰਦੀ ਕਿ ਇਹਨਾਂ ਵਿੱਚੋਂ ਵੀ ਕੋਈ ਰਿਸ਼ਤਾ ਹੱਥੋਂ ਨਿਕਲ ਜਾਵੇ। ਭੈਣ ਜੀ, ਨਾ ਤੇ ਅੱਜ ਕੱਲ੍ਹ ਚੰਗੀਆਂ ਕੁੜੀਆਂ ਲੱਭਦੀਆਂ ਜੇ ਤੇ ਨਾ ਚੰਗੇ ਪਰਿਵਾਰ ਲੱਭਦੇ ਜੇ।
ਲੱਭਦੇ ਆ, ਪੱਕੀ ਗੱਲ।
ਤੁਹਾਨੂੰ ਮੈਂ ਸਿੱਧੀ ਗੱਲ ਦੱਸਾਂ, ਤੇ ਤੁਸੀਂ ਉਸ ਦਾ ਦੂਸਰਾ ਕਹਿਣ ਡਏ ਜੇ ਕਿ ਮੈਂ ਵਿਆਹ ਵੀ ਸਾਦਾ ਕਰਨਾ।
ਸਾਦਾ ਹੀ ਕਰਨਾ, ਸਾਦਾ। ਤੈਨੂੰ ਪਤਾ ਹੈ, ਇਹ ਸਿਰ ਤੇ ਨਹੀਂ ਹੈ, ਮੈਂ ਬੱਚਿਆਂ ਤੇ ਕਿੰਨਾ ਕੁ ਬੋਝ ਪਾਈ ਜਾਵਾਂ। ਗੱਲ ਤੇ ਹੈ ਨਾ, ਆਪਣੀ ਚੱਦਰ ਵੇਖ ਕੇ ਪੈਰ ਪਸਾਰਨੇ ਚਾਹੀਦੇ।
ਚਲੋ ਭੈਣ ਜੀ, ਇਹ ਤਾਂ ਚੰਗੀ ਗੱਲ ਹੈ ਕਿ ਤੁਸੀਂ ਪਹਿਲਾਂ ਹੀ ਇਹ ਗੱਲ ਕਰਤੀ ਹੈ। ਤੇ ਕੋਈ ਗੱਲ ਨਹੀਂ, ਮੈਂ ਤੁਹਾਨੂੰ ਦੱਸਤਾ ਤੇ ਫੋਟੋਆਂ ਮੈਂ ਜਿਹੜੀਆਂ ਨਾ, ਉਹ ਮੋਬਾਈਲ ਤੇ ਸੋਨੀਆ ਦੇ ਭੇਜ ਤੀਆਂ। ਤੇ ਮੈਨੂੰ ਇਸ ਤਰ੍ਹਾਂ ਕਰਿਓ, ਅੱਜ ਸ਼ਾਮਾਂ ਤੱਕ ਦੱਸ ਦਿਓ, ਮੈਂ ਗਾਂਹ ਅਗਲੀਆਂ ਭੈਣਾਂ ਨਾਲ ਵੀ ਗੱਲ ਕਰਨੀ ਆ।
ਠੀਕ।
ਤੇ ਫਿਰ ਉਹ ਮੈਨੂੰ ਕਹਿੰਦੀਆਂ ਰਹਿੰਦੀਆਂ, "ਭੈਣਾ, ਅੱਗੇ ਵੀ ਤੈਨੂੰ ਦੱਸਿਆ, ਤੂੰ ਜਵਾਬ ਨਹੀਂ ਛੱਡੀ।"
ਨਹੀਂ, ਗੱਲ ਠੀਕ ਆ, ਆਂਦੀ ਹੈ ਨਾ ਕਾਲਜ ਤੋਂ ਤੇ ਮੈਂ ਅੱਜ ਹੀ ਬਿਠਾ ਕੇ ਗੱਲ ਕਰਨੀ ਹੈ।
ਹਾਂ, ਹਾਂ।
ਹਾਂ ਕਰ ਜਿਹੜੀ ਗੱਲ।
ਠੀਕ ਹੈ ਭੈਣ ਜੀ।
ਜਸਵੀਰ ਭੈਣ, ਪਹਿਲਾਂ ਮੈਨੂੰ ਇੱਕ ਗੱਲ ਦੱਸ ਕਿ ਕੀ ਤੂੰ ਲਏਂਗੀ?
ਨਹੀਂ ਭੈਣ ਜੀ, ਮੈਂ ਰੋਟੀ
ਫੀਸ ਫੂਸ ਤੇਰੀ ਕਿੰਨੀ ਕੁ ਹੈ? ਸਾਨੂੰ ਕੁਛ ਪੱਲੇ ਤੇ ਪਾ।
ਭੈਣ ਮੇਰੀ, ਕਦੋਂ ਦੇ ਆਪਾਂ ਇੱਥੇ ਰਹਿਣ ਡਏ।
ਹਾਂ।
ਤੇ ਮੈਂ ਗਵਾਂਢੀਆਂ ਕੋਲ ਪੈਸੇ ਲਵਾਂਗੀ? ਵੇਖ ਭੈਣ, ਮੈਂ ਰਿਸ਼ਤੇ ਕਰਵਾਉਂਦੀ ਜ਼ਰੂਰ ਆ ਤੇ ਪੈਸੇ ਵੀ ਲੈਂਦੀ ਆ, ਪਰ ਇਹ ਲੋਕਾਂ ਵਾਸਤੇ ਆ। ਆਪਣੇ ਆਂਢ ਗੁਆਂਢ ਨਾਲ ਥੋੜਾ ਇਹੋ ਜਿਹਾ ਕੰਮ ਕੀਤਾ ਜਾਂਦਾ ਭੈਣ ਜੀ। ਕਹਿੰਦੇ ਮਹੱਲੇ 'ਚ ਕਿਸੇ ਵੇਲੇ ਕੱਖ ਦੀ ਵੀ ਲੋੜ ਪੈ ਜਾਂਦੀ ਆ।
ਪੱਕੀ ਗੱਲ ਹੈ।
ਤੇ ਮੈਂ ਪੈਸੇ ਲੈ ਕੇ ਤੇ ਤੁਸੀਂ ਕੱਲ ਨੂੰ ਇਹੋ ਹੀ ਕਹਿਣਾ, ਨੀ ਭੈਣਾ, ਇਹਦਾ ਕੰਮ ਕਿਉਂ ਕਰੀਏ, ਇਹਨੇ ਤੇ ਇਸ ਕੰਮ ਦੇ ਸਾਡੇ ਕੋਲ ਪੈਸੇ ਲਏ ਸੀ। ਭੈਣਾ ਵੇਖ, ਜੇ ਤੇਰੀ ਧੀ ਚੰਗੇ ਘਰ ਚਲ ਜੂਗੀ ਤੇ ਸਾਨੂੰ ਕੀ ਹੈ? ਸਾਡਾ ਫਰਜ਼ ਹੈ ਤੁਹਾਨੂੰ ਦੱਸਣਾ। ਅੱਗੋਂ ਭੈਣਾ, ਉਹ ਵਾਹਿਗੁਰੂ ਦੀ ਮਰਜ਼ੀ। ਜੇ ਤਾਂ ਸੰਜੋਗ ਲਿਖੇ ਹੋਏ ਤੇ ਹੋ ਜਾਣਾ, ਤੇ ਜੇ ਨਾ ਲਿਖੇ ਹੋਏ ਤੇ ਕਿਸੇ ਨੇ ਨਹੀਂ ਹੋਣਾ।
ਹੀ ਮਿਲੇਗੀ।
ਹਾਂ।
ਅੱਛਾ, ਪਹਿਲਾਂ ਕੀ ਪੀਏਂਗੀ? ਪਹਿਲਾਂ ਮੈਨੂੰ ਦੱਸ।
ਮੈਂ ਰੋਟੀ ਪਾਣੀ ਸਵੇਰੇ ਮੈਂ 8 ਵਜੇ ਮੇਰੀ ਨੂੰਹ ਨੇ ਰੋਟੀ ਪਾਣੀ ਬਣਾ ਦਿੰਦੀ ਆ।
ਤੇ ਕਿਉਂਕਿ ਚਾਹ ਦਾ ਕੱਪ ਪੀ ਲੈ।
ਮੈਂ ਕਹਿੰਦੀ ਕੁਝ ਕਿਸੇ ਚੀਜ਼ ਦੀ ਲੋੜ ਨਹੀਂ, ਤੁਸੀਂ ਇਸ ਤਰ੍ਹਾਂ ਕਰਿਓ, ਸ਼ਾਮ ਨੂੰ ਮੈਨੂੰ ਦੱਸ ਦਿਓ, ਠੀਕ ਹੈ?
ਮੈਂ ਦੱਸ
ਹਾਂ, ਆ ਜਾਇਓ ਸ਼ਾਮ ਨੂੰ, ਮੈਂ ਉਹਨਾਂ ਨੂੰ ਜਵਾਬ ਦੇਣਾ, ਠੀਕ ਹੈ?
ਤੇ ਮੈਂ ਫੜ ਕੇ
ਤੁਹਾਨੂੰ ਪਤਾ ਸੁਰਜੀਤ ਕੌਰ ਦੇ ਸੁਭਾਅ ਦਾ, ਆਹ ਜਿਹੜੇ ਦੋ ਰਿਸ਼ਤੇ ਨਾ, ਇਹ ਉਹਨੇ ਮੈਨੂੰ ਦੱਸੇ ਸੁਰਜੀਤ ਕੌਰ ਨੇ।
ਅੱਛਾ।
ਉਹ ਤੁਹਾਨੂੰ ਪਤਾ ਮਿੰਟ ਬਾਅਦ ਫੋਨ ਕਰੀ ਜਾਂਦੀ, ਮੈਂ ਹੁਣ ਵੀ ਆਪਣਾ ਫੋਨ ਘਰੇ ਛੱਡ ਕੇ ਆਈ ਆ, ਨਹੀਂ ਤਾਂ ਉਹਨੇ ਮੇਰੀ ਜਾਨ ਖਾ ਜਾਣੀ ਸੀ, ਨਹੀਂ ਤਾਂ ਮੈਂ ਲੱਗੀ ਕਰਨ ਲੱਗੀ ਮੈਂ ਕਰੀ।
ਨਹੀਂ, ਮੈਂ ਤੈਨੂੰ ਸ਼ਾਮ ਨੂੰ ਹੀ ਦੱਸਣੀ ਜਵਾਬ।
ਠੀਕ ਹੈ, ਠੀਕ ਹੈ ਭੈਣ ਜੀ, ਠੀਕ ਹੈ ਭੈਣ ਜੀ। ਠੀਕ ਹੈ ਜੀ। ਅੱਛਾ ਭੈਣ ਜੀ, ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ।
ਓਹੋ, ਕਿੰਨੀ ਗਰਮੀ ਹੈ ਬਾਹਰ, ਬੁਰਾ ਹੀ ਹਾਲ ਹੋਇਆ ਪਿਆ। ਮੰਮੀ, ਕਿੱਥੇ ਗਏ ਹੋ? ਨਿੰਬੂ ਪਾਣੀ ਲੈ ਕੇ ਆਓ ਮੇਰੇ ਵਾਸਤੇ। ਬਾਹਰ ਪਤਾ ਕਿੰਨੀ ਗਰਮੀ, ਜਾਨ ਨਿਕਲਣ ਡਈ ਹੈ। ਓ ਮੰਮੀ, ਪਤਾ ਨਹੀਂ ਕਿੱਥੇ ਰਹਿ ਜਾਂਦੇ, ਪਤਾ ਹੈਗਾ ਮੇਰੇ
ਕੀ ਹੋਇਆ? ਕਿਉਂ ਘਬਰਾਈ ਫਿਰਨੀ ਹੈ?
ਖਾਲੀ ਹੱਥ ਆਏ ਹੋ।
ਤੇ ਕੀ ਕਰਾਂ?
ਨਿੰਬੂ ਪਾਣੀ ਲਿਆਓ, ਬਾਹਰ ਗਰਮੀ
ਉਹ ਮਿਲਦਾ ਤੈਨੂੰ, ਸਬਰ ਕਰ, ਸਬਰ ਕਰ, ਨਿੰਬੂ ਪਾਣੀ ਵੀ ਮਿਲਦਾ। ਪਹਿਲਾਂ ਬਹਿ ਕੇ ਅੱਜ ਮੇਰੇ ਨਾਲ ਇੱਕ ਗੱਲ ਦਾ ਫੈਸਲਾ ਕਰ।
ਕਿਹੜਾ ਫੈਸਲਾ?
ਉਹ ਜਿਹੜੇ ਤੈਨੂੰ ਤਿੰਨ ਰਿਸ਼ਤੇ ਉਹਨਾਂ ਤੈਨੂੰ ਭੇਜੇ ਆ, ਫੋਟੋਆਂ ਭੇਜੀਆਂ ਨਾ ਤੈਨੂੰ ਜਸਵੀਰ ਆਂਟੀ ਨੇ?
ਭੇਜੀਆਂ।
ਭੇਜੀਆਂ। ਤੇ ਸਿੱਧੇ ਮੂੰਹ ਨਾਲ ਮੇਰੇ ਨਾਲ ਗੱਲ ਕਰ, ਇੱਧਰ ਮੂੰਹ ਕਰਕੇ। ਤੇ ਕੀ ਤੇਰਾ ਵਿਚਾਰ ਹੈ?
ਮੇਰਾ ਕੀ ਵਿਚਾਰ ਹੈ? ਮੈਂ ਨਹੀਂ ਹਜੇ ਕੋਈ ਵਿਆਹ ਵਿਊਹ ਕਰਾਉਣਾ।
ਨਹੀਂ ਤੇ ਕਦੋਂ ਕਰਾਣਾ? ਬੁੱਢੀ ਹੋ ਕੇ ਕਰਾਣਾ? ਜਦੋਂ ਰਿਸ਼ਤੇ ਆਣੇ ਬੰਦ ਹੋ ਜਾਣਗੇ।
ਕੋਈ ਨਹੀਂ ਬੰਦ ਹੁੰਦੇ ਰਿਸ਼ਤੇ ਮੰਮੀ।
ਮੇਰੀ ਗੱਲ ਸੁਣ ਲੈ, ਨਾ ਅੱਜਕੱਲ੍ਹ ਚੰਗੇ ਮੁੰਡੇ ਮਿਲਦੇ ਤੇ ਨਾ ਚੰਗੇ ਪਰਿਵਾਰ ਮਿਲਦੇ।
ਹੁਣ ਤਾਂ ਮੈਂ ਵਿਚਾਰੀ ਲੱਗੀ ਸਾਡੇ ਮਗਰ, ਮੁੜ ਕੇ ਕਿਸੇ ਆਣਾ, ਮੁੜ ਕੇ ਤੇਰੀ ਮਾਂ ਜਾ ਕੇ ਤਰਲੇ ਕਰਦੀ ਰਹੇਗੀ, ਮੇਰੀ ਕੁੜੀ ਲਈ ਰਿਸ਼ਤਾ ਦੱਸੋ।
ਮੰਮੀ, ਹਜੇ ਮੇਰੀ ਪੜ੍ਹਾਈ ਤੇ ਪੂਰੀ ਹੋ ਲੈਣ ਦਿਓ।
ਹੋ ਜਾਏਗੀ ਪੂਰੀ, ਉਹਨਾਂ ਕਹਿ ਦਾਂਗੇ, ਆਪੇ ਕਰਾ ਦਾਂਗੇ ਪੂਰੀ। ਕਿਹੜਾ ਮੈਂ ਹੁਣੇ ਹੀ ਸਵੇਰੇ ਹੀ ਤੋਰਨ ਲੱਗੀ ਤੈਨੂੰ? ਪਰ ਗੱਲ ਤੇ ਕਰੀਏ ਨਾ, ਤੂੰ ਜਵਾਬ ਦੇ, ਕਿਹੜਾ ਤੈਨੂੰ ਮੁੰਡਾ ਪਸੰਦ ਹੈ?
ਮੰਮੀ, ਮੈਨੂੰ ਕੋਈ ਮੁੰਡਾ ਪਸੰਦ ਨਹੀਂ ਜੇ ਹੈਗਾ।
ਕੋਈ ਪਸੰਦ ਨਹੀਂ?
ਮੇਰੇ ਮਨ 'ਚ ਇਹੋ ਜਿਹੀ ਕੋਈ ਗੱਲ ਹੀ ਨਹੀਂ।
ਤੇਰੇ ਮਨ 'ਚ ਗੱਲ ਨਹੀਂ, ਫਿਰ ਤੇਰੀ ਹੋਰ ਕਿਤੇ ਗੱਲ ਹੋਣੀ ਹੈ ਨਾ।
ਮੰਮੀ, ਤੁਸੀਂ ਇਹ ਕਿਵੇਂ ਸੋਚ ਲਿਆ ਕਿ ਜ਼ਿੰਦਗੀ ਦਾ ਐਡਾ ਵੱਡਾ ਫੈਸਲਾ, ਉਹ ਵੀ ਵਿਆਹ ਵਾਲਾ ਫੈਸਲਾ, ਮੈਂ ਤੁਹਾਡੀ ਮਰਜ਼ੀ ਤੋਂ ਬਗੈਰ ਕਰਾਂਗੀ? ਮੈਂ ਵਿਆਹ ਮੰਮੀ ਉੱਥੇ ਹੀ ਕਰਾਂਗੀ ਜਿੱਥੇ ਤੁਹਾਡਾ ਮਨ ਹੋਏਗਾ। ਤੁਹਾਡੀ ਮਰਜ਼ੀ ਤੋਂ ਬਿਨਾਂ ਮੈਂ ਵਿਆਹ ਕਿਤੇ ਨਹੀਂ ਕਰਾਵਾਂਗੀ। ਪਰ ਹਜੇ ਮੇਰਾ ਵਿਆਹ ਕਰਾਉਣ ਤੇ ਮਨ ਨਹੀਂਗਾ, ਮੈਂ ਪੜ੍ਹਨਾ ਚਾਹੁੰਦੀ ਹਾਂ ਮੰਮੀ।
ਨਹੀਂ, ਮੈਂ ਤੇਰੇ ਮਨ ਨੂੰ ਕੀ ਦੇਖਣਾ? ਤੂੰ ਕਹਿੰਦੀ ਨਾ ਮੇਰੀ ਮਰਜ਼ੀ ਕਰਨਾ, ਫਿਰ ਮੈਂ ਕਰ ਦੇਣੀ ਆ ਪੱਕਾ ਜਿੱਥੇ ਮੇਰਾ ਮਨ ਹੋਏਗਾ। ਤੇਰੇ ਵਰਗੀਆਂ ਹੀ ਕੁੜੀਆਂ ਹੁੰਦੀਆਂ, ਜਦੋਂ ਕਹਿੰਦੀ, ਜੋ ਰਿਸ਼ਤਾ ਮਾਂ ਪਿਓ ਪੱਕਾ ਕਰਦੇ, ਫੇਰ ਕਹਿੰਦੀ ਸਾਨੂੰ ਤੇ ਉਹ ਮੁੰਡਾ ਪਸੰਦ ਸੀ, ਸਾਡੀ ਉਹਨਾਂ ਨਾਲ ਗੱਲਬਾਤ ਸੀ। ਪਹਿਲਾਂ ਹੀ ਪੱਕ ਪੈ ਕੀ ਹੈਗਾ?
ਮੰਮੀ, ਤੁਸੀਂ ਇਹ ਸੋਚ ਵੀ ਕਿਸ ਤਰ੍ਹਾਂ ਲਿਆ ਕਿ ਮੈਂ ਕਿਸੇ ਹੋਰ ਮੁੰਡੇ ਨੂੰ ਪਸੰਦ ਕਰਦੀ ਹਾਂ? ਮੈਂ ਜਦੋਂ ਦੀ ਹੋਸ਼ ਸੰਭਾਲੀ ਹੈ ਨਾ, ਕਾਲਜ ਟਾਈਮ ਤੱਕ ਮੈਂ ਆਪਣੀ ਕਿਸੇ ਸਹੇਲੀ ਨਾਲ ਕਿਤੇ ਘੁੰਮਣ ਫਿਰਨ ਨਹੀਂ ਗਈ। ਮੇਰੀਆਂ ਸਹੇਲੀਆਂ ਹਮੇਸ਼ਾ ਘੁੰਮਣ ਫਿਰਨ ਦਾ ਪ੍ਰੋਗਰਾਮ ਬਣਾਉਂਦੀਆਂ, ਪਰ ਮੈਂ ਉਹਨਾਂ ਨਾਲ ਕਦੀ ਕਿਤੇ ਗਈ ਹੋਈ ਨਹੀਂ। ਮੈਂ ਹਮੇਸ਼ਾ ਆਪਣੀ ਪੜ੍ਹਾਈ ਵੱਲ ਧਿਆਨ ਰੱਖਿਆ। ਤੁਹਾਡੀ ਸੋਚ ਦੇ ਅਨੁਸਾਰ ਮੈਂ ਤੁਰੀ ਹਾਂ। ਜਿਹੜਾ ਕੱਪੜਾ ਤੁਸੀਂ ਪਾਉਣ ਨੂੰ ਕਿਹਾ, ਮੈਂ ਉਹੀ ਕੱਪੜਾ ਪਾਇਆ। ਫੋਨ ਮੈਂ ਨਹੀਂ ਸੀ ਤੁਹਾਡੇ ਕੋਲੋਂ ਮੰਗਿਆ, ਤੁਸੀਂ ਆਪਣੀ ਮਰਜ਼ੀ ਨਾਲ ਮੈਨੂੰ ਫੋਨ ਲਿਆ ਕੇ ਦਿੱਤਾ ਹੈ। ਫਿਰ ਵੀ ਤੁਸੀਂ ਇਹ ਸਭ ਕੁਝ ਮੇਰੇ ਬਾਰੇ ਸੋਚਦੇ ਪਏ ਹੋ। ਮੇਰੇ ਤੇ ਵਿਸ਼ਵਾਸ ਕਰੋ ਮੰਮੀ, ਇਹੋ ਜਿਹੀ ਕੋਈ ਗੱਲ ਨਹੀਂ ਜੇ ਹੈਗੀ।
ਜੇ ਇਹ ਕੁਛ ਨਹੀਂ ਹੈਗਾ ਤੇ ਫਿਰ ਮੈਨੂੰ ਖੁੱਲ੍ਹ ਕੇ ਗੱਲ ਕਰ ਵੀ ਕਿੱਥੇ ਤੂੰ ਚਾਹਨੀ, ਕਿਸ ਤਰ੍ਹਾਂ ਦਾ ਰਿਸ਼ਤਾ ਚਾਹਨੀ। ਇਹ ਤਿੰਨ ਰਿਸ਼ਤੇ ਆਏ ਆ ਨਾ, ਸਾਰੇ ਹੀ ਬਹੁਤ ਵਧੀਆ। ਉਹ ਭੈਣ ਜੀ ਮੈਨੂੰ ਦੱਸ ਕੇ ਗਏ ਆ। ਤੇ ਤੂੰ ਦੇਖ ਕਿਹੜਾ ਮੁੰਡਾ, ਫੋਟੋਆਂ ਤੇਰੇ ਮੋਬਾਈਲ 'ਚ ਹੈ। ਦੱਸ ਮੈਨੂੰ, ਮੈਂ ਸ਼ਾਮ ਤੱਕ ਉਹਨਾਂ ਨੂੰ ਜਵਾਬ ਦੇਣਾ ਈ।
ਠੀਕ ਹੈ ਮੰਮੀ, ਮੈਂ ਵਿਆਹ ਕਰਾਉਣ ਨੂੰ ਤਿਆਰ ਹਾਂ, ਪਰ ਪਹਿਲਾਂ ਤੁਸੀਂ ਮੈਨੂੰ ਉਹ ਤਿੰਨਾਂ ਮੁੰਡਿਆਂ ਦੀ ਡਿਟੇਲ ਦੱਸੋ, ਕੀ ਕਾਰੋਬਾਰ ਹੈ, ਕਿੰਨਾ ਮੁੰਡਾ ਪੜ੍ਹਿਆ ਹੈ, ਕੀ ਕਰਦਾ ਹੈ। ਪਹਿਲਾਂ ਮੈਨੂੰ ਤੁਸੀਂ ਸਾਰਾ ਦੱਸੋ, ਫੇਰ ਹੀ ਮੈਂ ਕੋਈ ਫੈਸਲਾ ਲਵਾਂਗੀ।
ਮੇਰੀ ਗੱਲ ਸੁਣ, ਪਹਿਲਾ ਜਿਹੜਾ ਮੁੰਡਾ ਹੈ ਨਾ, ਇੱਕ ਮੁੰਡਾ, ਉਹਦੀ ਜੁਆਇੰਟ ਫੈਮਿਲੀ ਹੈ, ਚਾਚੇ ਤਾਏ ਸਾਰੇ ਉਹ ਇਕੱਠੇ ਰਹਿੰਦੇ, ਇਕੱਠਾ ਉਹਨਾਂ ਦਾ ਖਾਣਾ ਹੈ, ਪਰਿਵਾਰ ਬਹੁਤ ਵਧੀਆ, ਰੱਜੇ ਪੁੱਜੇ ਹੈਗੇ ਆ। ਤੇ ਉਹਨਾਂ ਕਰਿਆਨੇ ਦਾ ਕੰਮ ਹੈ, ਪੜ੍ਹਿਆ ਲਿਖਿਆ ਮੁੰਡਾ ਵਾ। ਤੇ ਦੂਸਰਾ ਇੱਕ ਰਿਸ਼ਤਾ ਗਈ, ਉਹ ਵੀ ਪਰਿਵਾਰ ਬੜਾ, ਉਹ ਇੱਕ ਭੈਣ ਤੇ ਇੱਕ ਭਰਾ ਹੀ ਤੇ ਮਾਂ ਪਿਓ ਹੈਗੇ ਤੇ ਮੁੰਡੇ ਦੀ ਜੌਬ ਹੈਗੀ ਹੈ। ਦਾਦੇ ਪੜਦਾਦੇ ਦੀ ਜਾਇਦਾਦ ਬੜੀ ਉਹਨਾਂ ਕੋਲ ਹੈਗੀ ਹੈ, ਰੱਜੇ ਪੁੱਜੇ ਹੈ। ਤੇ ਤੀਸਰਾ ਰਿਸ਼ਤਾ ਹੈ, ਇੱਕ ਮਾਂ ਵਾ ਤੇ ਇਕੱਲਾ ਮੁੰਡਾ ਹੀ ਹੈ ਨਾਲ।
ਕੱਲੀ ਮਾਂ ਵਾ ਤੇ ਮੁੰਡਾ ਵਾ ਬਸ। ਤੇ ਉਹਨਾਂ ਦੀ ਵੀ ਆਪਣੀ, ਉਹਨਾਂ ਨੇ ਹੁਣੇ ਹੁਣੇ ਉਹਨਾਂ ਨੇ ਕੋਠੀ ਲਈ ਆਪਣੀ। ਉਹ ਪੜ੍ਹਿਆ ਲਿਖਿਆ ਬੜਾ। ਤੇ ਦੱਸ ਦੇ ਤੂੰ, ਦੇਖ ਲੈ ਕਿਹੜਾ ਕਿਹੜਾ। ਉਹ ਕਹਿੰਦੇ ਤਿੰਨੇ ਟੌਪ ਦੇ ਰਿਸ਼ਤੇ ਆ। ਉਹ ਬੋਲ, ਭੌਂਕ ਪਿਆ ਹੁਣ, ਦੱਸ।
ਉਹ ਮੰਮੀ, ਮੈਨੂੰ ਨਾ ਇਹ ਤਿੰਨਾਂ ਰਿਸ਼ਤਿਆਂ ਵਿੱਚੋਂ ਇੱਕ ਰਿਸ਼ਤਾ ਵੀ ਪਸੰਦ ਨਹੀਂ ਜੇ ਆਇਆ।
ਕਿਉਂ ਨਾ, ਪਹਿਲੇ ਨੂੰ ਕੀ ਨੁਕਸ ਹੈ?
ਉਹਦਾ ਪਰਿਵਾਰ ਬੜਾ ਵੱਡਾ ਹੈ। ਮੈਂ ਕਿੱਥੇ ਸਿਆਪੇ ਨੂੰ ਫਾਹੇ ਲੱਗ ਜਾਂ ਉੱਥੇ ਜਾ ਕੇ।
ਅੱਛਾ, ਵੱਡੇ ਪਰਿਵਾਰ 'ਚ ਨਹੀਂ ਜਾਣਾ। ਤੇ ਦੂਜੇ ਨੂੰ ਕੀ ਗੱਲ?
ਦੂਜੇ ਦਾ ਕੰਮ ਕੀ ਹੈ?
ਸਕੂਟਰ।
ਉਹ ਸਕੂਟਰ ਦਾ ਕੰਮ ਵੀ ਕੋਈ ਕੰਮ ਹੁੰਦਾ? ਸਵੇਰੇ ਜਾਏਗਾ, ਸ਼ਾਮੀਂ ਥੱਕਾ ਟੁੱਟਾ ਘਰ ਆਏਗਾ। ਫਿਰ ਉਹਦੇ ਮੁੰਡੇ ਨੇ ਮੈਨੂੰ ਕਹਿਣਾ, ਮੈਂ ਹੁਣ ਤੈਨੂੰ ਕਿਤੇ ਘੁਮਾਣ ਫਿਰਾਣ ਨਹੀਂ ਜਾ ਸਕਦਾ ਹੈਗਾ। ਮੈਂ ਕੀ ਕਰਨਾ ਉਹਨਾਂ ਵਿਆਹ ਕਰਾ ਕੇ?
ਨਹੀਂ, ਫਿਰ ਤੀਜਾ ਮੁੰਡਾ ਤੇਰੇ ਲਈ ਠੀਕ ਹੈਗਾ।
ਹਾਂ ਮੰਮੀ, ਤੀਸਰਾ ਰਿਸ਼ਤਾ ਮੈਨੂੰ ਫੇਰ ਵੀ ਕੁਛ ਜਚਿਆ ਹੈ। ਛੋਟਾ ਜਿਹਾ ਪਰਿਵਾਰ ਹੈ, ਮਾਂ ਪੁੱਤ ਤੇ ਹੈਗੇ ਆ, ਘਰ ਦੇ ਕੰਮ ਕਾਜ ਦੀ ਏਡੀ ਕੋਈ ਫਿਕਰ ਨਹੀਂ। ਦੋ ਫੁਲਕੇ ਮਾਂ ਦੇ ਲਾਵਾਂਗੀ, ਦੋ ਫੁਲਕੇ ਘਰ ਵਾਲੇ ਦੇ। ਤੇ ਤੁਹਾਨੂੰ ਮੇਰਾ ਤੇ ਪਤਾ ਹੈ, ਮੈਂ ਘਰ ਦਾ ਖਾ ਕੇ ਇੰਨਾ ਖੁਸ਼ ਨਹੀਂ ਹੈਗੀ, ਬਾਜ਼ਾਰ ਦਾ ਖਾ ਕੇ ਜ਼ਿਆਦਾ ਖੁਸ਼ ਹੈਗੀ ਹਾਂ। ਪਰ ਮੈਨੂੰ ਤੁਸੀਂ ਇੱਕ ਗੱਲ ਦੱਸੋ, ਉਹਨਾਂ ਦਾ ਘਰ ਹੈ ਜਿਹੜਾ ਤੁਸੀਂ ਕੋਠੀ ਕਹਿੰਦੇ ਪਏ ਹੋ ਜਿਹੜੀ ਵੀ, ਉਹ ਕਿੰਨੇ ਗੱਜ ਦੀ ਹੈ?
ਉਹ ਮੈਂ ਤੇਰੀ ਆਂਟੀ ਨੂੰ ਪੁੱਛਿਆ ਸੀ, 100-150 ਗਜ ਦੀ ਹੈਗੀ ਹੈ।
100-150 ਗੱਜ ਦੀ?
ਹਾਂ।
ਕੋਠੀ? ਮੈਂ ਨਹੀਂ ਉੱਥੇ ਵਿਆਹ ਵਿਊ ਕਰਾਣਾ, ਮੈਨੂੰ ਤੇ ਮਹਿਲ ਚਾਹੀਦਾ, ਮਹਿਲ। ਨਾਲੇ ਇੱਕ ਗੱਲ ਹੋਰ ਮੰਮੀ, ਮੁੰਡੇ ਕੋਲ ਗੱਡੀ ਕਿਹੜੀ ਹੈਗੀ ਹੈ?
ਇਹ ਪੁੱਤ ਮੈਂ ਨਹੀਂ ਪੁੱਛਿਆ ਕਿਹੜੀ ਹੈ।
ਪੁੱਛਣ ਵਾਲੀ ਗੱਲ ਤੇ ਤੁਸੀਂ ਪੁੱਛੀ ਨਹੀਂ। ਮੇਰੀ ਇੱਕ ਗੱਲ ਸੁਣ ਲਓ ਮੰਮੀ, ਘਰ ਵੱਲੋਂ ਤੇ ਮੈਂ ਕੰਪਰੋਮਾਈਜ਼ ਕਰ ਲਾਂਗੀ, ਕੋਈ ਗੱਲ ਨਹੀਂ, ਪਰ ਗੱਡੀ ਵੱਲੋਂ ਕੰਪਰੋਮਾਈਜ਼ ਮੈਂ ਬਿਲਕੁਲ ਨਹੀਂ ਕਰਾਂਗੀ। ਮੁੰਡੇ ਕੋਲ ਗੱਡੀ ਹੋਣੀ ਚਾਹੀਦੀ ਵੱਡੀ, ਛੋਟੀ ਗੱਡੀ 'ਚ ਮੈਂ ਗੁਜ਼ਾਰਾ ਨਹੀਂ ਕਰ ਸਕਦੀ। ਆਹ, ਵੱਡੀ ਗੱਡੀ ਦੀਆਂ ਕਿਆ ਬਾਤਾਂ ਮੰਮੀ, ਕਿੰਨਾ ਡੈਸ਼ਿੰਗ ਲੱਗੇਗਾ। ਵੱਡੀ ਗੱਡੀ ਮੇਰਾ ਘਰ ਵਾਲਾ ਚਲਾਉਂਦਾ ਹੋਵੇ, ਉਹਦੇ ਨਾਲ ਮੈਂ ਜੀਨ ਟੌਪ ਪਾ ਕੇ, ਐਨਕਾਂ ਲਾ ਕੇ ਬੈਠੀ ਹੋਵਾਂ ਤੇ ਮਗਰੇ ਮੇਰੀ ਸੱਸ ਬੈਠੀ ਹੋਵੇ, ਮੇਰੀ ਕਿੰਨੀ ਟੌਰ ਹੋਏਗੀ ਮੰਮੀ। ਗੱਡੀ ਦਾ ਪਹਿਲਾਂ ਪੁੱਛੋ, ਫਿਰ ਮੈਂ ਥੋੜਾ ਵਿਚਾਰ ਕਰਾਂਗੀ।
ਅੱਛਾ, ਅੱਛਾ, ਮੇਰੀ ਗੱਲ ਸੁਣ ਹਾਂ, ਇਹ ਤੇਰਾ ਸਾਡਾ ਮਕਾਨ ਕਿੰਨੇ ਕੁ ਗਜ ਦਾ?
ਸਾਡਾ ਮੰਮੀ 50-55 ਇੰਨਾ ਕੁ ਹੈ।
ਅੱਛਾ, ਤੇ ਅੱਧੀ ਉਮਰ ਤੂੰ ਇੱਥੇ ਕੱਟ ਦਿੱਤੀ 50-55 ਗਜ ਦੇ ਵਿੱਚ, ਤੇ ਉੱਥੇ ਤੈਨੂੰ ਰਾਜ ਮਿਲਦਾ ਪਿਆ ਤੇ ਉਹ ਤੁਹਾਨੂੰ ਹਜਮ ਨਹੀਂ ਹੁੰਦਾ ਪਿਆ। ਨਹੀਂ, ਗੱਲ ਸੁਣ, ਨਾਲੇ ਤੇਰੇ ਭਰਾ ਕੋਲ ਗੱਡੀ ਹੀ ਹੈ? ਹੁਣ ਭਰਾ ਨੂੰ ਪਹਿਲਾਂ ਪੁੱਛ ਲੈ, ਤੈਨੂੰ ਦਾਜ 'ਚ ਗੱਡੀ ਦੇਣੀ ਹੈ ਉਹਨੇ?
ਤੁਹਾਡਾ ਕੀ ਮਤਲਬ ਹੈ? ਜੋ ਕੁਛ ਮੈਂ ਇੱਥੇ ਦੇਖਿਆ, ਸਹੁਰੇ ਘਰ ਵੀ ਮੈਂ ਇਹੋ ਜਿਹੀ ਜ਼ਿੰਦਗੀ ਦੇਖਾਂ, ਉੱਥੇ ਤੇ ਸੁੱਖ ਆਰਾਮ ਲਵਾਂ ਨਾ ਮੈਂ।
ਨੀ ਭਰਾ ਨੇ ਗੱਡੀ ਦੇਣੀ ਹੈ ਤੇ ਮੈਂ ਵਿਆਹ ਤੇ ਉਹ ਕਹਿੰਦਾ, ਉਹਨੂੰ ਪੁੱਛ, ਐਡੇ ਵੱਡੇ ਰਿਸੋਰਟ 'ਚ ਕਰੇਗਾ? ਇੰਨਾ ਕੁਝ ਦੇਖਣਾ ਤੇ ਬੜਾ ਵੱਡਾ ਰਿਸੋਰਟ ਕਰਨਾ ਪੈਂਦਾ ਈ। ਵਿਆਹ ਤੇ ਅਸੀਂ ਉਹਨੂੰ ਕਹਿੰਦੇ ਮੈਂ ਸਾਦਾ ਕਰਨਾ, ਕਿ ਮੈਂ ਕਹਿੰਦੀ ਵੀ ਮੈਂ ਮੁੰਡੇ ਤੇ ਬੋਝ ਨਹੀਂ ਪਾਣਾ ਕੋਈ। ਤੇ ਤੂੰ ਇੰਨੀਆਂ ਖਾਹਿਸ਼ਾਂ ਰੱਖ ਕੇ ਬੈਠੀ ਐ। ਜੇ ਤੇਰੇ ਕਰਮਾਂ 'ਚ ਹੋਣਗੇ ਤੇ ਸਭ ਕੁਝ ਤੇਰਾ ਰਾਜ ਪਾ ਮਿਲ ਜਾਏਗਾ, ਗੱਡੀਆਂ ਵੀ ਮਿਲ ਜਾਣਗੀਆਂ, ਵੱਡੀਆਂ ਕੋਠੀਆਂ ਵੀ ਮਿਲ ਜਾਣਗੀਆਂ। ਕਿੱਥੇ ਹਵਾ 'ਚ ਉੱਡਦੀ ਫਿਰਦੀ ਐ। ਆਪਣੀ ਔਕਾਤ ਵੇਖਣੀ ਚਾਹੀਦੀ ਐ। ਰਹਿਣਾ ਝੁੱਗੀਆਂ 'ਚ ਤੇ ਸੁਪਨੇ ਲੈਣੀ ਵੀ ਮਹਿਲਾਂ ਦੇ। ਤੇਰਾ ਭਰਾ ਪਤਾ ਕੀ ਕਹਿੰਦਾ? ਕਹਿੰਦਾ ਮੈਂ ਤੇ ਚੁੰਨੀ ਚੜਾਵਾ ਕਰਨਾ ਈ, ਲਾਵਾਂ ਸੂਟ ਵੀ ਆਪਣੇ ਕੋਲੋਂ ਪਵਾ ਕੇ ਲੈ ਜਾਣ ਤੇ ਮੈਂ ਸਿਰਫ ਚਾਹ ਹੀ ਪਿਲਾਣੀ, ਰੋਟੀ ਨਹੀਂ ਖਵਾਣੀ। ਇੱਕ ਇੱਕ ਸਮੋਸਾ ਤੇ ਇੱਕ ਇੱਕ ਚਾਹ ਦਾ ਕੱਪ ਦੇਣਾ। ਤੂੰ ਕਿੱਥੇ ਹਵਾ 'ਚ ਉੱਡਦੀ ਫਿਰਦੀ ਐ? ਮੈਨੂੰ ਇਹ ਨਹੀਂ ਪਸੰਦ, ਮੈਨੂੰ ਉਹ ਨਹੀਂ ਪਸੰਦ। ਭੁੱਲ ਜਾ ਫਿਰ ਵਿਆਹ ਵਿਊਹ ਦੇ ਸੁਪਨੇ। ਮੇਰੀ ਗੱਲ ਸੁਣ ਲੈ, ਕੋਈ ਆਕਾਸ਼ ਚੋਂ ਨਹੀਂ ਉਤਰਨਾ ਤੇਰੇ ਲਈ ਮੁੰਡਾ ਸਪੈਸ਼ਲ, ਜਿਹੜਾ ਤੈਨੂੰ ਲੈ ਜਾਏਗਾ। ਤੇਰੇ ਵਰਗੀਆਂ ਕੁੜੀਆਂ ਇਸ ਤਰ੍ਹਾਂ ਹੀ ਆਪਣਾ ਬੇੜਾ ਗਰਕ ਕਰਦੀਆਂ ਈ, ਚੰਗੇ ਭਲੇ ਰਿਸ਼ਤਿਆਂ ਨੂੰ ਠੋਕਰਾਂ ਮਾਰਦੀਆਂ ਈ। ਮੁੜ ਕੇ ਆਪਣੀ ਕਿਸਮਤ ਨੂੰ ਰੋਂਦੀਆਂ ਰਹਿੰਦੀਆਂ, ਅਸੀਂ ਕੀ ਕੀਤਾ। ਸੋਚਦੀ ਨਹੀਂ, ਸਮਝਦੀ ਨਹੀਂ, ਬੋਲੀ ਜਾਂਦੀ, ਬੋਲੀ ਜਾਂਦੀ, ਮੈਨੂੰ ਮਹਿਲ ਚਾਹੀਦਾ, ਮੈਨੂੰ ਗੱਡੀ ਚਾਹੀਦੀ, ਮੈਂ ਐਨਕਾਂ ਲਾਣੀਆਂ। ਅੱਗੇ ਤੂੰ ਐਨਕਾਂ ਲਾ ਕੇ ਫਿਰਦੀ ਐ, ਅੱਗੇ ਤੂੰ ਗੱਡੀਆਂ 'ਚ ਬੈ ਤੁਰੀ ਫਿਰਨੀ ਐ। ਤੈਨੂੰ ਪਤਾ ਹੈ ਤੇਰੀ ਪੜ੍ਹਾਈ ਦਾ ਖਰਚਾ ਅਸੀਂ ਕਿਸ ਤਰ੍ਹਾਂ ਸਹਿਨੇ ਪਏ ਆਂ? ਤੇਰੇ ਭਰਾ ਕੋਲ ਤੇ ਤੇਰੇ ਲਈ ਆਟੋ ਦਾ ਕਿਰਾਇਆ ਨਹੀਂ ਜੁੜਦਾ। ਕਹੀਦਾ ਇਸੇ ਨਾਲ ਸਾਰ ਲੈ, ਅਗਲੇ ਦਿਨ ਵੀ ਕਿਸੇ ਸਹੇਲੀ ਨਾਲ ਬਹਿ ਕੇ ਆ ਜਾਵੀਂ। ਤੂੰ ਗੱਡੀਆਂ ਕਿੱਡੇ ਖਾਬ ਲੈ ਕੇ ਬੈਠੀ ਐ। ਪਰਮਾਤਮਾ ਦਾ ਸ਼ੁਕਰ ਕਰ ਹੱਥ ਜੋੜ ਕੇ ਕਿ ਸਾਡੇ ਵਰਗੇ ਗਰੀਬ ਬੰਦਿਆਂ ਦੇ ਲਈ ਚੰਗੇ ਪਰਿਵਾਰ ਦਾ ਰਿਸ਼ਤਾ ਆਇਆ, ਨਹੀਂ ਤੇ ਤੇਰੇ ਵਰਗੀਆਂ ਕਈ ਕੁੜੀਆਂ ਇਸ ਤਰ੍ਹਾਂ ਰੁਲਦੀਆਂ ਫਿਰਦੀਆਂ ਈ।
ਬਸ ਕਰੋ ਮੰਮੀ, ਮੇਰੇ ਵਰਗੀਆਂ ਕਈ ਕੁੜੀਆਂ ਹੈਗੀਆਂ ਜੇ ਜਿਨ੍ਹਾਂ ਨੂੰ ਅੱਜ ਅਸੀਂ ਮੈਸੇਜ ਦੇਣਾ ਹੈ।
ਸ਼ੁਕਰ ਹੈ ਤੈਨੂੰ ਅਕਲ ਆਈ ਹੈ। ਮੈਂ ਫਿਰ ਜਸਬੀਰ ਆਂਟੀ ਨੂੰ ਕਹਿ ਦਿਆਂ ਨਾ ਕਿ ਸਾਨੂੰ ਇਹ ਰਿਸ਼ਤਾ ਓਕੇ ਹੈ।
ਚਲੋ, ਪਹਿਲਾਂ ਆਪਾਂ ਮੈਸੇਜ ਤੇ ਦੇ ਲਈਏ। ਚਲੋ ਭੈਣ ਜੀ, ਮੈਸੇਜ ਦਿਓ। ਇਸ ਸਟੋਰੀ 'ਚ ਕੀ ਮੈਸੇਜ ਦੇਣਾ ਚਾਹੁੰਦੇ ਤੁਸੀਂ? ਅੱਜ ਤੁਸੀਂ ਦਿਓ ਮੈਸੇਜ।
ਮੈਂ ਤੇ ਤੁਸੀਂ ਜ਼ਿਆਦਾ ਵਧੀਆ ਨਹੀਂ ਦਿੰਦੇ।
ਨਹੀਂ, ਨਹੀਂ, ਦਿਓ, ਕਰੋ ਕੋਸ਼ਿਸ਼, ਕਰੋ ਕੋਸ਼ਿਸ਼, ਕਰੋ, ਕਰੋ। ਸਟੋਰੀ ਸਾਰੀ ਸੀ, ਦੱਸੋ।
ਸ਼ੁਰੂ ਕਰ ਦੋ।
ਸ਼ੁਰੂ ਕਰੋ।
ਤੁਸੀਂ ਸ਼ੁਰੂ ਕਰ ਦਿਓ ਨਾ।
ਸ਼ੁਰੂ ਕਰੋ।
ਸੋਨੀਆ, ਫਿਰ ਕੈਮਰਾ ਤੂੰ ਫੜ।
ਹਾਂ।
ਲਿਆ, ਤੁਹਾਡਾ ਹੋਣਾ ਬਹੁਤ ਜ਼ਰੂਰੀ ਹੈ।
ਉਹ ਜਿਹਾ ਨਹੀਂ ਬੋਲਿਆ ਜਾਂਦਾ ਮੇਰੇ ਕੋਲ।
ਗਰਮੀ ਨੇ ਤਾਂ ਵੱਟ ਕੱਢਤੇ ਆ। ਹਾਂਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਹੋਰ ਸੁਣਾਓ, ਕੀ ਹਾਲ ਚਾਲ ਆ? ਉਮੀਦ ਹੈ ਕਿ ਸਾਰੇ ਭੈਣ ਭਰਾ ਠੀਕ ਹੋਣਗੇ। ਅੱਛਾ, ਆਪਾਂ ਹੁਣੇ ਲਾਈਵ ਹੋਏ ਸੀ। ਮੈਂ ਮੈਸੇਜ ਦੇਣ ਤੋਂ ਪਹਿਲਾਂ ਇੱਕ ਗੱਲ ਕਹਿ ਦਾਂ ਕਿ ਜਿਹੜੀ ਕਿ ਮੈਨੂੰ ਇਹ ਚੀਜ਼ ਥੋੜ੍ਹੀ ਜਿਹੀ ਫੀਲ ਹੋਈ ਆ ਕਿ ਮੰਜੂ ਭੈਣ ਜੀ ਜਿਸ ਤਰ੍ਹਾਂ ਮੈਡਮ ਕਹਿਣ ਡਏ ਸੀ ਤੇ ਮੈਂ ਉਹਨਾਂ ਨੂੰ ਕਿਹਾ ਕਿ ਨਹੀਂ, ਮੈਡਮ ਨਾ ਕਹੋ। ਇਹ ਕੋਈ ਗੱਲ ਕੋਈ ਆਪਣੇ ਤੇ ਪਰਸਨਲੀ ਨਾ ਲਵੇ ਤੇ ਇਹ ਵੈਸੇ ਗੱਲ ਕਹੀ ਹੈ ਕਿ ਨਹੀਂ, ਮਜ਼ਾਕ ਨਹੀਂ ਭੈਣ ਜੀ, ਨਹੀਂ, ਮਜ਼ਾਕ ਨਹੀਂ ਸੀ ਹੈਗਾ।
ਇਹਦੇ 'ਚ ਇਹ ਸੀ ਕਿ ਹਾਣ ਦੀਆਂ ਹੈਗੀਆਂ ਆਪਾਂ, ਹੈ ਨਾ, ਜਦੋਂ ਇੱਕ ਸਾਡੇ ਮਤਲਬ ਇੱਕ ਪਰਿਵਾਰ ਦਾ ਰਿਲੇਸ਼ਨ ਹੀ ਸਾਡਾ ਬਣ ਗਿਆ ਕਿ ਕੋਈ ਉੱਚਾ ਨਹੀਂ, ਕੋਈ ਨੀਵਾਂ ਨਹੀਂ, ਸਾਰੇ ਆਪਾਂ ਇੱਕੋ ਜਿਹੇ। ਇਸ ਕਰਕੇ ਮੈਂ ਇਹ ਗੱਲ ਕਹੀ ਆ ਕਿ ਹੋਰ ਕੋਈ ਇਹ ਨਾ ਸੋਚੇ ਕਿ ਜੇ ਸ਼ਾਇਦ ਜਿਹੜਾ ਕੋਈ ਮੈਡਮ ਮੈਡਮ ਕਿਸੇ ਨੂੰ ਕਹਿੰਦਾ ਤੇ ਗੱਲ ਗਲਤ ਕਹੀ ਗਈ। ਮੇਰਾ ਕੋਈ ਇਹੋ ਜਿਹਾ ਇਰਾਦਾ ਨਹੀਂ ਸੀ ਹੈਗਾ, ਠੀਕ ਹੈ ਜੀ।
ਇਰਾਦਾ ਨਹੀਂ।
ਚਲੋ ਜੀ, ਹੁਣ ਗੱਲ ਕਰੀਏ ਮੈਸੇਜ ਦੀ। ਇਹ ਸਟੋਰੀ ਸਾਨੂੰ ਆਈ ਗਈ ਸੀ ਜੀ। ਕਿਉਂ ਪੁਸ਼ਪਿੰਦਰ ਭੈਣ ਜੀ?
ਹਾਂਜੀ, ਇਹ ਕਿਸੇ ਨੇ ਭੇਜੀ ਸੀ ਜੀ ਸਾਨੂੰ।
ਕਿ ਅੱਜ ਕੱਲ੍ਹ ਦੀਆਂ ਕੁੜੀਆਂ, ਕਈ ਕੁੜੀਆਂ ਜਿਨ੍ਹਾਂ ਦੇ ਪਰਿਵਾਰ ਕੋਈ ਇੰਨਾ ਕੰਮਕਾਰ ਨਹੀਂ ਹੁੰਦਾ, ਠੀਕ ਹੈ, ਆਪਣੇ ਘਰਾਂ ਦਾ ਗੁਜ਼ਾਰਾ ਹੀ ਕਰਦੇ ਆ, ਕਿ ਜਦੋਂ ਉਹਨਾਂ ਨੂੰ ਚੰਗੇ ਰਿਸ਼ਤੇ ਆ ਜਾਂਦੇ ਆ ਤੇ ਫਿਰ ਉਹ ਕਹਿ ਦਿੰਦੇ ਆ ਕਿ ਹੁਣ ਮੁੰਡੇ ਵਾਲਿਆਂ ਦਾ ਕੀ ਘਰ ਵੱਡਾ ਹੈ?
ਤੇ ਗੱਡੀ, ਘਰ ਵੱਡਾ ਤੇ ਗੱਡੀ ਵੱਡੀ ਚਾਹੀਦੀ।
ਵੱਡੀ ਆ। ਤੇ ਜਿਹੜੀਆਂ ਕੁੜੀਆਂ ਇਸ ਤਰ੍ਹਾਂ ਕਰਦੀਆਂ, ਵੈਸੇ ਤਾਂ ਮੈਂ ਸਟੋਰੀ ਬਣਾਉਣਾ ਨਹੀਂ ਸੀ ਚਾਹੁੰਦੀ, ਪਰ ਮੈਨੂੰ ਵੀ ਇਹ ਸਹੀ ਲੱਗਾ ਕਿ ਮੈਂ ਬਣਾਵਾਂ, ਇਹ ਮੈਸੇਜ ਪਹੁੰਚਾਵਾਂ ਆਪਣੇ ਭੈਣ ਭਰਾਵਾਂ ਤੱਕ ਕਿ ਵੇਖੋ, ਕਈ ਕੁੜੀਆਂ ਭੈਣ ਜੀ, ਸਾਰੀਆਂ ਨਹੀਂ ਕਹਿੰਦੀਆਂ, ਕਈ ਕੁੜੀਆਂ ਆਪਣੇ ਘਰ ਦੇ ਹਾਲਾਤ ਕਿਸ ਤਰ੍ਹਾਂ ਦੇ ਹੁੰਦੇ ਨੇ, ਤੇ ਲੇਕਿਨ ਜਦੋਂ ਅਗਲਾ ਘਰ ਆਂਦਾ ਹੈ ਨਾ, ਜਿੱਥੇ ਉਹਨਾਂ ਦਾ ਆਪਾਂ ਚੁਣਦੇ, ਸਸੁਰਾਲ ਵਾਲੇ ਚੁਣਨਾ ਚਾਹੁੰਦੇ ਨੇ, ਉੱਥੇ ਕੁੜੀਆਂ ਡਿਮਾਂਡ ਰੱਖ ਦਿੰਦੀਆਂ।
ਦੇਖੋ ਜੀ, ਆਪਣੇ ਘਰ, ਮਾਫੀ ਦੇਣਾ, ਆਪਣੇ ਘਰ ਉਹਨਾਂ ਖਾਣ ਲਈ ਪੂਰੀ ਰੋਟੀ ਵੀ ਨਹੀਂ ਹੁੰਦੀ, ਬੜੀ ਮੁਸ਼ਕਲ ਨਾਲ ਗੁਜ਼ਾਰਾ ਕਰਦੇ ਆ, ਤੇ ਅਗਲੇ ਕੋਲੋਂ ਡਿਮਾਂਡ ਕਰਦੇ ਸਾਨੂੰ ਵੱਡਾ ਘਰ ਚਾਹੀਦਾ ਹੈ, ਵੱਡੀ ਕੋਠੀ ਚਾਹੀਦੀ ਹੈ। ਤੁਸੀਂ ਕਿਸ ਤਰ੍ਹਾਂ ਐਕਸਪੈਕਟ ਕਰਦੇ ਹੋ? ਫਿਰ ਵੀ ਸ਼ੁਕਰ ਕਰੋ ਤੁਹਾਨੂੰ ਇੰਨੇ ਵਧੀਆ ਘਰ ਦਾ ਰਿਸ਼ਤਾ ਆ ਗਿਆ। ਤੁਸੀਂ ਇੱਥੋਂ ਨਿਕਲ ਕੇ ਰਾਜ ਭਾਗ ਤੇ ਬਹਿ ਜਾਣਾ ਤੇ ਸੈਟੀਸਫਾਈਡ ਹੋ ਇੰਨੇ ਦੇ ਵਿੱਚ।
ਵੇਖੋ ਭੈਣ ਜੀ, ਚੰਗਾ ਖਾਣ ਨੂੰ ਮਿਲੇਗਾ, ਚੰਗਾ ਪਾਣ ਨੂੰ ਮਿਲੇਗਾ, ਫਿਰ ਤੁਹਾਡੇ ਕੋਲ ਕੋਈ ਉਹਨਾਂ ਨੇ ਡਿਮਾਂਡ ਨਹੀਂ ਰੱਖੀ।
ਹਾਂ, ਸਭ ਸਭ।
ਇੱਥੋਂ ਤੱਕ ਉਹ ਤੁਹਾਨੂੰ ਕਹਿ ਰਹੇ ਆ ਕਿ ਜਿਹੜਾ ਤੁਸੀਂ ਸੂਟ ਆ, ਉਹ ਵੀ ਆਪਾਂ
ਉਹ ਅਸੀਂ ਆਪਣੇ ਕੋਲੋਂ, ਤੁਸੀਂ ਚਾਹ ਬਣਾ ਕੇ ਭੇਜ ਦਿਓ ਸਾਨੂੰ।
ਹਾਂਜੀ।
ਸਾਨੂੰ ਰੋਟੀ ਦੀ ਵੀ ਨਹੀਂ ਲੋੜ ਹੈਗੀ।
ਵੇਖੋ, ਚਾਹ ਵੀ ਪਿਲਾ ਕੇ ਭੇਜ ਦਿਓ। ਇੱਥੋਂ ਤੱਕ ਕਿ ਉਹਨਾਂ, ਚਲੋ ਆਪਾਂ, ਉਹਨਾਂ ਨੇ ਚਾਹ ਦਾ ਵੀ ਨਹੀਂ ਕਿਹਾ ਸੀ, ਆਪਾਂ ਇਹਦੇ 'ਚ ਫਿਰ ਵੀ ਥੋੜਾ ਚਾਹ ਦਾ ਕਰਤਾ, ਹੈ ਨਾ। ਚਾਹ ਦਾ ਵੀ ਉਹਨਾਂ ਨੇ ਕਿਹਾ ਸੀ, ਨਹੀਂ ਜੀ, ਸਾਡੇ ਕੋਲ ਧੀ ਧੀ ਹੈਗੀ, ਆਪਾਂ ਹੋਰ ਕੁਝ ਨਹੀਂ ਦੇਣਾ। ਪਰ ਫਿਰ ਵੀ ਉੱਥੇ ਕੁੜੀ ਇਹ ਡਿਮਾਂਡ ਰੱਖਣ ਡਈ ਆ।
ਛੋਟੀ ਗੱਡੀ 'ਚ ਮੈਂ ਗੁਜ਼ਾਰਾ ਨਹੀਂ ਕਰ ਸਕਦੀ, ਮੈਨੂੰ ਵੱਡੀ ਗੱਡੀ ਚਾਹੀਦੀ ਹੈ।
ਤੇ ਪੇਕੇ ਸਾਈਕਲਾਂ ਤੇ, ਰਕਸ਼ਿਆਂ ਤੇ।
ਰਕਸ਼ਿਆਂ ਤੇ, ਆਟੋਆਂ 'ਚ। ਦੱਸੋ, ਉਹਦੇ ਕਾਲਜ ਦਾ ਗੁਜ਼ਾਰਾ, ਮਤਲਬ ਕਾਲਜ ਦਾ ਖਰਚਾ ਵੀ ਮੁਸ਼ਕਲ ਨਾਲ ਕਰਦੇ ਪਏ ਆ। ਆਟੋ 'ਚ ਉਹਨੂੰ ਭੇਜਦੇ ਬੜੀ ਮੁਸ਼ਕਲ ਨਾਲ, ਇੱਕ ਦਿਨ ਦਾ ਕਿਰਾਇਆ ਦੇ ਕੇ ਦੂਜੇ ਦਿਨ ਲਈ ਕਹਿੰਦੇ ਆਪਣੀ ਸਹੇਲੀ ਨਾਲ ਬੈਠ ਕੇ ਆ ਜੀ।
ਤੇ ਕੁੜੀ ਸਾਰਾ ਦਿਨ ਟਿਊਸ਼ਨਾਂ ਪੜ੍ਹਾਉਂਦੀ ਜੇ ਆ ਕੇ, ਕਿ ਮੈਨੂੰ ਉਧਰੋਂ ਵੀ ਪੈਸੇ ਮਿਲ ਜਾਣ। ਫਿਰ ਜਦੋਂ ਟਿਊਸ਼ਨਾਂ ਪੜ੍ਹਾ ਕੇ ਫ੍ਰੀ ਟਾਈਮ ਹੁੰਦਾ, ਫਿਰ ਉਹ ਤਰਪਾਈਆਂ ਕਰਦੀ ਆ। ਚਲੋ ਆਪਾਂ ਉਸ ਕੁੜੀ ਨੂੰ ਸਲੂਟ ਕਰਦੇ ਹਾਂ ਭੈਣ ਜੀ ਕਿ ਜਿਹੜੀ ਇੰਨੀ ਮਿਹਨਤ ਕਰਦੀ ਹੈ।
ਕਰਦੀ ਪਈ ਹੈ, ਹਾਂ।
ਆਪਾਂ ਕੁੜੀ ਨੂੰ ਮਾੜਾ ਨਹੀਂ ਕਹਿਣ ਡਏ, ਲੇਕਿਨ ਜਿਹੜੀ ਕੁੜੀ ਦੀ ਸੋਚ ਹੈ ਨਾ, ਉਹ ਮਾੜੀ ਉਹ ਸੋਚ ਗਲਤ ਹੈ।
ਉਹ ਬੜੀ ਗਲਤ ਹੈ, ਬੜੀ ਹਾਂ।
ਉਸ ਕੁੜੀ ਦੀ ਸੋਚ ਗਲਤ ਆ। ਵੇਖੋ ਬੱਚਿਓ, ਤੁਸੀਂ ਸਾਡੀਆਂ ਧੀਆਂ ਵਰਗੀਆਂ ਜੇ। ਜੇ ਤੁਹਾਨੂੰ ਘਰ ਪਰਿਵਾਰ ਚੰਗਾ ਮਿਲਣ ਡਿਆ ਨਾ, ਆਪਣੇ ਪੇਕਿਆਂ ਤੋਂ ਥੋੜ੍ਹਾ ਜਿਹਾ ਵਧੀਆ, ਪੇਕਿਆਂ ਦਾ ਘਰ ਤਾਂ ਹਮੇਸ਼ਾ ਚੰਗਾ ਹੀ ਹੁੰਦਾ, ਮਾਵਾਂ ਦਾ ਘਰ। ਜੇ ਤਾਂ ਸਾਨੂੰ ਥੋੜ੍ਹਾ ਜਿਹਾ ਉਹਦੇ ਤੋਂ ਵਧੀਆ ਮਿਲ ਰਿਹਾ ਨਾ, ਉਹ ਚੀਜ਼ ਸਾਨੂੰ ਸਮਝਣੀ ਚਾਹੀਦੀ ਆ। ਇਹ ਸਮਝਣਾ ਚਾਹੀਦਾ ਕਿ ਮਾਂ ਪਿਓ ਸਾਡੇ ਵਾਸਤੇ ਗਲਤ ਨਹੀਂ ਕਰਨਗੇ। ਅਗਲੇ ਨਹੀਂ ਡਿਮਾਂਡ ਰੱਖਦੇ। ਇਹਦਾ ਮਤਲਬ ਇਹ ਹੈ ਨਾ ਕਿ ਅੱਜ ਕੱਲ੍ਹ ਕੁੜੀਆਂ ਦੀ ਡਿਮਾਂਡ
ਕੁੜੀਆਂ ਦੀ ਡਿਮਾਂਡ ਹੈ ਤੇ ਹੈ ਹੀ। ਤੁਸੀਂ ਦੇਖੋ, ਮਤਲਬ ਛੋਟੀ ਗੱਡੀ ਤੁਸੀਂ ਗੁਜ਼ਾਰਾ ਨਹੀਂ ਕਰ ਸਕਦੇ, ਆਪਣੇ ਘਰ ਤੇ ਤੁਹਾਡੇ ਗੱਡੀ ਹੈ ਨਹੀਂ, ਤੇ ਵੱਡੀ ਜੇ ਤੁਹਾਡੇ ਕਰਮਾਂ 'ਚ ਲਿਖੀ ਹੋਈ ਹੈ, ਤੁਹਾਨੂੰ ਵੱਡੀ ਵੀ ਮਿਲ ਜਾਣੀ ਹੈ। ਗੱਲ ਤੇ ਆਪਣੇ ਨਸੀਬਾਂ ਦੀ ਹੁੰਦੀ ਹੈ। ਆਪ ਤੁਸੀਂ 50 ਗਜ ਦੀ ਜਗ੍ਹਾ ਰਹਿੰਦੇ, ਉੱਥੇ ਤੁਹਾਨੂੰ 150 ਗਜ ਦੀ, 125 ਗਜ ਦੀ ਕੋਠੀ ਨਹੀਂ ਪਸੰਦ ਆਉਂਦੀ ਵੀ। ਵੱਡੀ ਕੋਠੀ ਚਾਹੀਦੀ, ਵੱਡਾ ਮਹਿਲ ਚਾਹੀਦਾ।
ਚਲੋ ਫਿਰ ਮੈਂ ਕੰਪਰੋਮਾਈਜ਼ ਕਰ ਲੈਂਦੀ।
ਹਾਂ, ਫਿਰ ਮੈਂ ਕੰਪਰੋਮਾਈਜ਼ ਕਰ ਲਾਂ।
ਕੰਪਰੋਮਾਈਜ਼ ਕਰ ਲੈਂਦੀ ਆ। ਤੇ ਵੇਖੋ, ਮਾਂ ਪੁੱਤ ਸੀ, ਹੈ ਨਾ, ਪਰਿਵਾਰ ਸੀ, ਛੋਟੇ ਤੋਂ ਹੋਰ ਛੋਟਾ ਪਰਿਵਾਰ ਕੀ ਹੋਵੇ। ਚਲੋ ਜੀ, ਗੱਲਾਂ ਤੇ ਮੇਰੀਆਂ ਬਹੁਤ ਵੱਡੀਆਂ ਹੋ ਜਾਂਦੀਆਂ ਤੇ ਮੈਂ ਚਾਹੁੰਦੀ ਨਹੀਂ ਕਿ ਇੰਨੀਆਂ ਵੱਡੀਆਂ ਵੱਡੀਆਂ ਗੱਲਾਂ ਕਰਾਂ, ਤੇ ਪਰ ਕੀ ਕਰਾਂ, ਗੱਲਾਂ ਹੋ ਹੀ ਜਾਂਦੀਆਂ, ਕਿਉਂਕਿ ਉਹ ਕਿ ਹਾਲਾਤ ਹੀ ਇਸ ਤਰ੍ਹਾਂ ਦੇ ਬਣ ਜਾਂਦੇ ਆ ਕਿ ਗੱਲ ਕਹੀਦਾ ਕਿ ਤੁਹਾਡੇ ਨਾਲ ਸਾਂਝੀ ਕਰੀਏ।
ਸਾਂਝੀ ਕਰੀਏ।
ਜਿਸ ਵਕਤ, ਸੋਨੀਆ, ਡਾਇਰੀ ਫੜਾਇਓ। ਕੋਈ ਗੱਲ ਨਹੀਂ, ਕੈਮਰਾ ਹੈ ਜੀ। ਇੱਕ ਮਿੰਟ, ਮੈਂ ਫੜ ਲੈਂਦੀ, ਮੈਂ ਫੜ ਲੈਂਦੀ।
ਬੇਟੀਆਂ ਨੂੰ ਚਾਹੀਦਾ ਵੇ ਸਮਝ ਕਰਨ। ਇਹ ਉਹ ਬੇਟੀ, ਦੂਸਰੇ ਬੇਟੀਆਂ ਵੀ ਸਾਡੀਆਂ ਹੀ ਬੇਟੀਆਂ।
ਜਿਸ ਵਕਤ ਤੁਸੀਂ ਦੇਖੋ, ਸਟੋਰੀ ਲਿਖੀ ਦੀ ਹੈ ਨਾ ਆਪਾਂ, ਜਦੋਂ ਸਾਨੂੰ ਸਟੋਰੀ ਲਿਖਾਉਂਦੇ ਆ, ਕਈ ਗੱਲਾਂ ਸਾਨੂੰ ਜਦੋਂ ਦੱਸਦੇ ਨਾ ਸਾਨੂੰ ਕੋਈ ਜਣਾ ਕਿ ਆਹ ਵੀ ਗੱਲ ਕਰੋ, ਉਹ ਸਾਨੂੰ ਗੱਲ ਕੱਟਣੀ ਪੈਂਦੀ ਹੈ ਕਿ ਔਨ ਸਕਰੀਨ ਤੇ ਗੱਲ ਨਹੀਂ ਚੰਗੀ ਲੱਗਦੀ।
ਉਹ ਰਿਸ਼ਤਾ ਕਰਨ ਲੱਗੇ ਸਾਰੀਆਂ ਗੱਲਾਂ
ਤੇ ਮੈਂ ਤੁਹਾਨੂੰ ਦੱਸ ਨਹੀਂ ਸਕਦੀ ਹਾਂ, ਇਹਦੇ ਵਿੱਚ ਹੋਰ ਇੱਕ ਦੋ ਕੁੜੀ ਨੇ ਡਿਮਾਂਡਾਂ ਕਹੀਆਂ ਸੀ ਕਿ ਜਿਹੜੀਆਂ ਆਪਾਂ ਸੋਚਿਆ ਕਿ ਨਹੀਂ, ਇਹ ਤਰ੍ਹਾਂ ਹਰ ਇੱਕ ਕੁੜੀ ਮਹਿਸੂਸ ਕਰੂਗੀ ਕਿ ਸ਼ਾਇਦ ਇਹ ਸਾਨੂੰ ਸ਼ਾਇਦ ਸੁਣਾਈ ਗਈ ਆ, ਪਰ ਇਹ ਉਸ ਕੁੜੀ ਵਾਸਤੇ ਹੀ ਆ ਜਿਹੜੀਆਂ ਕੁੜੀਆਂ ਇਸ ਤਰ੍ਹਾਂ ਕਰਦੀਆਂ। ਇੱਥੋਂ ਤੱਕ ਉਸ ਕੁੜੀ ਨੇ ਕਿਹਾ ਸੀ, ਚਲੋ ਮੈਂ ਦੱਸ ਹੀ ਦਿੰਨੀ ਆ ਕਿ ਉਹ ਕੁੜੀ ਨੇ ਕਿਹਾ ਸੀ ਵੀ ਠੀਕ ਆ, ਇਸ ਤਰ੍ਹਾਂ ਕਰਾਂਗੇ, ਤੁਹਾਡੀ ਮੰਮੀ ਨੂੰ ਨਾ ਉੱਪਰ ਵਾਲਾ ਪੋਰਸ਼ਨ ਦੇ ਦਾਂਗੇ, ਥੱਲੇ ਵਾਲਾ ਆਪਾਂ ਰੱਖਾਂਗੇ। ਤੇ ਕੋਈ ਗੱਲ ਨਹੀਂ, ਆਪਾਂ ਖਾਣਾ ਬਣਾ ਕੇ ਮੇਡ ਲੱਗ ਜੂਗੀ ਤੇ ਆਪਾਂ ਮੰਮੀ ਦਾ ਖਾਣਾ ਜਿਹੜਾ ਨਾ ਸਾਰਾ ਉੱਪਰ ਪਹੁੰਚਾ ਦਿਆ ਕਰਾਂਗੇ। ਉਹਨਾਂ ਦਾ ਰਿਸ਼ਤਾ ਹੋਇਆ ਤੇ ਰਿਸ਼ਤਾ ਭੈਣ ਜੀ ਛੱਡਤਾ ਉਹਨਾਂ ਨੇ। ਉਹ ਮੁੰਡਾ ਸੋਚਣ ਲੱਗਾ ਕਿ ਮੇਰਾ ਨਾ ਪਿਓ ਆ, ਮੇਰੀ ਇੱਕ ਮਾਂ ਹੀ ਹੈਗੀ ਆ, ਤੇ ਮੈਂ ਇੱਕ ਵਿਆਹ ਦੇ ਚੱਕਰ 'ਚ, ਮੁੰਡੇ ਦੀ ਏਜ ਕਾਫੀ ਵਧੀ ਜਾਣ ਡਈ ਆ, 35-40 ਸਾਲ ਦਾ ਹੋ ਚੱਲਿਆ ਮੁੰਡਾ। ਉਹਨੇ ਇਹ ਗੱਲ ਸੋਚੀ ਕਿ ਇੱਕ ਮਾਂ ਹੀ ਮੇਰੇ ਕੋਲ ਸਭ ਕੁਝ ਹੈਗਾ, ਤੇ ਮੈਂ ਵਿਆਹ ਦੇ ਲਾਲਚ ਵਿੱਚ ਕਿ ਮੈਨੂੰ ਰਿਸ਼ਤਾ ਆ ਗਿਆ, ਕੁੜੀ ਪੜ੍ਹੀ ਲਿਖੀ ਦਾ, ਤੇ ਮੈਂ ਆਪਣੀ ਮਾਂ ਨੂੰ ਆਪਣੇ ਤੋਂ ਦੂਰ ਕਰਦਾਂ। ਐਸ ਕਰਕੇ ਉਸ ਮੁੰਡੇ ਨੇ, ਜਿਹੜਾ ਕਿ ਉਹਦਾ ਇੱਕ ਹਫ਼ਤੇ ਬਾਅਦ ਵਿਆਹ ਸੀ, ਉਹਨੇ ਇੱਕ ਹਫ਼ਤੇ ਤੋਂ ਪਹਿਲਾਂ ਹੀ ਭੈਣ ਜੀ ਰਿਸ਼ਤਾ ਤੋੜਤਾ।
ਦੱਸੋ, ਮਾਂ ਵੀ ਮੀਆਂ ਬੀਵੀ ਦੇ ਨਾਲ ਨਹੀਂ ਬਹਿ ਸਕਦੀ, ਮਤਲਬ ਤਿੰਨੇ ਬਹਿ ਕੇ ਇਕੱਠੇ ਖਾਣਾ ਨਹੀਂ ਖਾ ਸਕਦੇ, ਉੱਪਰ ਭੇਜ ਦਿਆਂਗੇ ਮਾਂ ਨੂੰ। ਮਾਂ ਇੰਨੀ ਬੁਰੀ ਹੋ ਗਈ, ਤੇਰੇ ਪੈਰ ਇਹੋ ਜਿਹੇ ਆ, ਘਰ ਦੇ ਵਿੱਚ ਵੜਦੇ ਹੀ ਤੂੰ ਮਾਂ ਨੂੰ ਉੱਪਰਲਾ ਪੋਰਸ਼ਨ ਦੇ ਦੇਣਾ।
ਇਹ ਕਿੰਨੀ ਕੁ ਵਧੀਆ ਗੱਲ ਆ।
ਆਪਣੇ ਵੱਡਿਆਂ ਦੀ ਇੱਜ਼ਤ ਕਰੋ,
ਮਤਲਬ ਇੱਜ਼ਤ ਕਰੋ। ਆਪਾਂ, ਭੈਣ ਜੀ, ਇਹ
ਮਾਂ ਪਿਓ ਮੁੜ ਕੇ ਨਹੀਂ ਜੇ ਲੱਭਦੇ ਜ਼ਿੰਦਗੀ 'ਚ।
ਇਹ ਗੱਲ ਜਦੋਂ ਬਣਾਈ ਦੀ ਨਾ ਸਟੋਰੀ, ਤੇ ਮਨ 'ਚ ਆਂਦਾ ਕਿ ਯਾਰ, ਇਸ ਤਰ੍ਹਾਂ ਦੇ ਵੀ ਅੱਜ ਕੱਲ੍ਹ ਕੁੜੀਆਂ ਕਰਨ ਲੱਗ ਪਈਆਂ। ਆਪਾਂ ਸਾਰੀਆਂ ਕੁੜੀਆਂ ਨੂੰ ਨਹੀਂ ਕਹਿੰਦੇ ਹੈਗੇ, ਪਰ ਜਿਹੜੀਆਂ ਕੁੜੀਆਂ ਆਪਣੇ ਪੇਕਿਆਂ ਦੇ ਹਾਲਾਤ ਵੇਖੋ ਤੇ ਗਾਂਹ ਜੇ ਤੁਹਾਨੂੰ ਸਹੁਰਿਆਂ ਦੇ ਹਾਲਾਤ ਚੰਗੇ ਮਿਲਣ ਡਏ ਨਾ, ਉਹ ਵਾਹਿਗੁਰੂ ਜੀ ਦਾ ਸ਼ੁਕਰ ਕਰੋ ਕਿ ਕਿਹੜਾ ਦਿੱਤਾ ਲੱਤਾ ਤੁਹਾਡੇ ਅੱਗੇ ਆਇਆ ਕਿ ਜਿਹੜੀ ਤੁਹਾਨੂੰ ਜ਼ਿੰਦਗੀ ਮਿਲਦੀ ਆ।
ਕੁਝ ਕੁ ਕਰਦੀਆਂ। ਸ਼ੁਕਰ ਕਰੋ।
ਔਰ ਤੁਹਾਨੂੰ ਮੈਂ ਦੱਸਾਂ, ਕਈ ਕੁੜੀਆਂ ਬੜਾ ਕੁਝ ਕਰਦੀਆਂ ਕਿ ਸਾਨੂੰ ਸਹੁਰਿਆਂ ਦਾ ਪਰਿਵਾਰ ਚੰਗਾ ਮਿਲੇ, ਤੇ ਜਦੋਂ ਚੰਗਾ ਮਿਲਦਾ ਹੈ ਤੇ ਉਹ ਤੁਸੀਂ ਲੈਂਦੀਆਂ ਨਹੀਂ ਜੇ।
ਲੈਂਦੀਆਂ ਨਹੀਂ ਆ। ਦਿਮਾਗ ਹੀ ਬੜੇ, ਮੈਂ ਕਿਹਾ, ਡਿਮਾਂਡਸ ਹੀ ਬੜੀਆਂ ਇਹਨਾਂ ਦੀਆਂ ਹੁੰਦੀਆਂ।
ਚਲੋ ਜੀ, ਗੱਲਾਂ ਬੜੀਆਂ ਵੱਡੀਆਂ ਹੁੰਦੀਆਂ ਨੇ। ਜੇ ਤੁਹਾਨੂੰ ਇਹ ਜਿਹੜਾ ਆਪਾਂ ਮੈਸੇਜ ਦੇਣ ਦੀ ਇੱਕ ਕੋਸ਼ਿਸ਼ ਕੀਤੀ ਆ, ਮੈਸੇਜ ਨਹੀਂ, ਇਹ ਥੋੜ੍ਹੀ ਜਿਹੀ ਰੀਅਲ ਸਟੋਰੀ ਵੀ ਆ, ਤੇ ਜੇ ਤੁਹਾਨੂੰ ਸਹੀ ਲੱਗੀ ਹੋਵੇ ਤੇ ਸਾਨੂੰ ਕਮੈਂਟਾਂ 'ਚ ਜ਼ਰੂਰ ਦੱਸਿਓ ਔਰ ਚੈਨਲ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਜੀ। Thank you so much.
Thank you.